ਅੰਮ੍ਰਿਤਪਾਲ ਜਿਹੜੇ ਸਾਡੇ ਡਾਕਟਰ ਸਾਹਿਬ ਨੇ, ਇਹਨਾਂ ਦੇ ਵਿਆਹ ਦੇ ਉੱਪਰ ਹਲਦੀ ਜਾਂ ਬਟਨੇ ਦੀ ਜਿਹੜੀ ਰਸਮ ਹੈ ਉਹ ਸ਼ੁਰੂ ਹੋਣ ਲੱਗੀ ਹੈ। ਇਹ ਅੰਮ੍ਰਿਤਪਾਲ ਦੇ ਨਾਲ ਇਹਨਾਂ ਦੇ ਪੇਰੈਂਟਸ ਖੜ੍ਹੇ ਨੇ, ਪਿਤਾ ਜੀ ਤੇ ਨਾਲ ਮਾਤਾ ਜੀ। ਤੇ ਅੰਮ੍ਰਿਤਪਾਲ ਇਹ ਜਿਹੜੀ ਸ਼ਗਨਾਂ ਵਾਲੀ ਥਾਲੀ ਹੈ ਇਹ ਲੈ ਕੇ ਆ ਰਹੇ ਹੈ। ਹਲਦੀ ਵਾਲੀ ਜਿਹੜੀ ਸਾਈਟ ਹੈ ਬਟਨੇ ਵਾਲੀ, ਇੱਥੇ ਬੈਠ ਕੇ ਫਿਰ ਸਾਰੇ ਰਿਸ਼ਤੇਦਾਰ ਇਹਨਾਂ ਦੇ ਬਟਨਾ ਲਾਉਣਗੇ ਹਲਦੀ, ਤੇ ਉਹ ਰਸਮ ਤੁਹਾਨੂੰ ਦਿਖਾਵਾਂਗੇ। ਤੇ ਹੁਣ ਹਲਦੀ ਦੀ ਰਸਮ ਸ਼ੁਰੂ ਹੋਊ ਤੁਹਾਡੇ ਸਾਹਮਣੇ। ਜਿਹੜੀ ਹਲਦੀ ਵਾਲੀ ਸਾਈਟ ਹੈ ਇਹਦੇ ਉੱਪਰ ਰੰਗੋਲੀ ਵੀ ਬਹੁਤ ਵਧੀਆ ਬਣਾਈ ਹੈ, ਤੁਸੀਂ ਦੇਖ ਰਹੇ ਹੋ, ਤੇ ਨਾਲ ਦੀਵੇ ਜਗਾਏ ਨੇ। ਆਹ ਦੇਖੋ ਤੁਸੀਂ, ਦੀਵੇ ਜਗ ਰਹੇ ਨੇ। ਦੇਖੋ ਪਿੱਛੇ ਇਹਨਾਂ ਦੇ ਪੇਰੈਂਟਸ ਸਭ ਤੋਂ ਪਹਿਲਾਂ ਹਲਦੀ ਬਟਨੇ ਦੀ ਰਸਮ ਜਿਹੜੀ ਹੈ ਇਹਨੂੰ ਸ਼ੁਰੂਆਤ ਕਰਨ ਲਈ ਪਹਿਲਾਂ ਆਪ ਇਹ ਸ਼ਗਨ ਦੇ ਕੇ ਅੰਮ੍ਰਿਤਪਾਲ ਦੇ ਬਟਨਾ ਲਾਉਣਗੇ। ਤੁਸੀਂ ਦੇਖੋ ਪੇਰੈਂਟਸ ਦੋਨੋਂ ਪਹੁੰਚ ਗਏ। ਜਿਹੜਾ ਬਟਨਾ ਲਾਉਣਾ ਅੰਮ੍ਰਿਤਪਾਲ ਦੀ ਮਦਰ ਨੇ ਸ਼ੁਰੂ ਕਰਤਾ। ਦੇਖੋ ਸ਼ਗਨ ਦਾ ਜਿਹੜਾ ਸਮਾਂ ਸੀ 6 ਵਜੇ, ਉਹ ਸ਼ੁਰੂ ਹੋ ਗਿਆ। ਤੇ ਦੇਖੋ ਬਟਨੇ ਦੀ ਰਸਮ ਚਾਲੂ ਆ। ਦੋਨੋਂ ਪੇਰੈਂਟਸ ਜਿਹੜਾ ਇਹ ਅੰਮ੍ਰਿਤਪਾਲ ਦਾ ਮੂੰਹ ਮਿੱਠਾ ਕਰਵਾ ਰਹੇ ਨੇ ਲੜਕੇ ਦਾ। ਬਟਨਾ ਲਾ ਰਹੇ ਨੇ ਮਾਤਾ ਜੀ। ਦੇਖੋ ਸਭ ਤੋਂ ਪਹਿਲਾਂ
ਹੁਣ ਲਗਾਈ ਚੱਲੋ, ਹੁਣ ਵੀਡੀਓ ਬਣਨੀ ਹੈ ਜੀ, ਬਾਅਦ ਚ ਕਰ ਲਾਂਗੇ ਆਪਾਂ ਇੱਕ ਫੋਟੋ ਹੋਰ।
ਦੇਖੋ ਦੋਨੋਂ ਪੇਰੈਂਟਸ ਬਟਨੇ ਦੀ ਰਸਮ ਸ਼ੁਰੂ ਹੋ ਗਈ।
ਲਗਾਈ ਚੱਲੋ, ਕੈਮਰੇ ਤੇ ਨਾ ਦੇਖੋ ਤੁਸੀਂ, ਲਗਾਓ
ਦੇਖੋ ਤੁਸੀਂ, ਨਾਲ ਸ਼ਗਨ ਵੀ ਦੇਤਾ। ਸ਼ਗਨ ਲਈ ਅਲੱਗ ਟੋਕਰੀ ਰੱਖੀ ਇਹਨਾਂ ਨੇ, ਬੜੇ ਪੱਕੇ ਨੇ ਵੀ। ਆ ਦੇਖੋ ਦੋਨੋਂ ਜਿਹੜੀਆਂ ਬਾਹਾਂ ਦੇ ਉੱਪਰ ਜਿਹੜੇ ਕੰਗਣੇ ਨੇ ਬੰਨ੍ਹ ਤੇ,
ਕਰ ਲਓ, ਆ ਬਾਂਹ ਤੇ ਹੱਥ ਲਗਾ ਲਓ,
ਇਹ ਫਿਰ ਜਦੋਂ ਕੰਗਣਾ ਖੇਡਣਗੇ ਉਸ ਟਾਈਮ ਖੁੱਲ੍ਹਦੇ ਨੇ।
ਅਮਰ ਹੱਸ ਕੇ ਅੰਕਲ ਜੀ, ਹੱਸ ਕੇ ਕਰਾਉਣੀ।
ਹੁਣ ਅੰਮ੍ਰਿਤਪਾਲ ਇਹਨਾਂ ਦੇ ਸਿਸਟਰ ਆਏ ਨੇ, ਉਹ ਵੀ ਜਿਹੜਾ ਹੁਣ ਉਹ ਲਾਉਣਗੇ ਆਪਣਾ ਬਟਨਾ, ਹਲਦੀ ਲਾਉਣਗੇ। ਹਲਦੀ ਦੀ ਰਸਮ ਚੱਲ ਰਹੀ ਹੈ। ਦੇਖੋ
ਹਾਂਜੀ, ਸਾਹਮਣੇ ਦੇਖਣਾ।
ਲਓ ਜੀ, ਹੁਣ ਫੁੱਫੜ ਤੇ ਭੂਆ ਜੀ ਇਹ ਆਏ ਨੇ ਜਿਹੜੇ ਬਟਨਾਂ ਦੀ ਰਸਮ ਲਈ। ਭੂਆ ਨੂੰ ਵੀ ਭਤੀਜੇ ਦੇ ਵਿਆਹ ਦਾ ਬਹੁਤ ਜ਼ਿਆਦਾ ਚਾਅ ਏ। ਹਾਂਜੀ, ਇਹ ਭੂਆ ਦੇ ਜਿਹੜੇ ਬੇਟਾ ਜੀ ਨੇ ਅੰਮ੍ਰਿਤਪਾਲ ਦੇ ਭਰਾ, ਉਹ ਵੀ ਆਏ ਨੇ ਹੁਣ।
ਅੰਕਲ ਦੇ ਉੱਪਰ ਦੀ ਹੱਥ
ਇਹ ਮਾਮਾ ਜੀ ਆ ਗਏ ਜੀ, ਮਾਮਾ ਜੀ ਤੇ ਮਾਮੀ ਜੀ, ਇਹਨਾਂ ਨੂੰ ਵੀ ਆਪਣੇ ਭਾਣਜੇ ਦੇ ਵਿਆਹ ਦਾ ਬਹੁਤ ਚਾਅ ਏ। ਦੇਖੋ ਮੂੰਹ ਮਿੱਠਾ ਕਰਾਉਣਗੇ ਪਹਿਲਾਂ ਤੇ ਫੇਰ ਜਿਹੜਾ ਬਟਨ ਹੈ ਉਹ ਲਾਉਣਗੇ। ਦੇਖੋ
ਉੱਪਰ ਦੀ ਕਰ ਲਓ ਹੱਥ, ਪਰਲਾ ਹੱਥ ਵੀ।
ਇਹ ਬਟਨਾ ਲਾਤਾ ਇਹਨਾਂ ਨੇ। ਇਹ ਵੀ ਇਹਨਾਂ ਦੇ ਅੰਮ੍ਰਿਤਪਾਲ ਦੇ ਸਿਸਟਰ ਤੇ ਉਹਨਾਂ ਦੇ ਭੂਆ ਜੀ ਦੇ ਜਮਾਈ ਜੀ।
ਹਾਂ ਬੇਟਾ, ਸਾਹਮਣੇ
ਹੁਣ ਮਾਮਾ ਜੀ ਦੇ ਜਿਹੜੇ ਬੇਟਾ ਜੀ ਨੇ ਉਹ ਆਏ ਨੇ,
ਸਾਹਮਣੇ ਦੇਖਣਾ।
ਹਲਦੀ ਦੀ ਰਸਮ ਜੀ। ਇਹ ਚਾਚਾ ਜੀ ਤੇ ਚਾਚੀ ਜੀ ਇਹ ਆਏ ਨੇ ਬਟਨਾ ਲਾਉਣ।
ਉੱਪਰ ਦੀ ਕਰ ਲਓ ਵੀਰੇ ਹੱਥ, ਦੂਜਾ ਹੱਥ ਉੱਪਰ ਦੀ ਕਰ ਲਓ। ਹਾਂ, ਇਹ ਬਾਲ ਬਾਹਰ ਟੱਚ।
ਲਓ ਜੀ, ਇਹ ਭਰਾ ਆ ਚਾਚਾ ਜੀ ਦਾ ਬੇਟਾ, ਇਹ ਵੀ ਬਟਨਾ ਲਾ ਰਿਹਾ, ਅੱਗੇ ਇਹਦੇ ਵੀ ਲੱਗਣਾ। ਲਓ ਜੀ, ਇਹ ਮਾਮਾ ਜੀ ਦੇ ਬੇਟੇ ਤੇ ਮਾਮਾ ਜੀ ਦੀ ਨੂੰਹ। ਲਓ ਜੀ, ਇਹ ਵੀ ਅੰਮ੍ਰਿਤਪਾਲ ਦੇ ਮਾਮਾ ਮਾਮੀ ਜੀ ਨੇ ਤੇ ਨਾਲ ਉਹਨਾਂ ਦੇ ਬੱਚੇ, ਇਹ ਵੀ ਬਟਨਾ ਲਾ ਰਹੇ ਨੇ। ਇਹ ਵੀ ਮਾਮਾ ਮਾਮੀ ਜੀ ਨੇ ਤੇ ਨਾਲ ਉਹਨਾਂ ਦੇ ਬੱਚੇ। ਇਹ ਮਾਮਾ ਜੀ ਦੇ ਬੇਟੇ ਨੇ ਗਰੇਵਾਲ ਸਾਹਿਬ, ਇਹ ਕਹਿੰਦੇ ਅਸੀਂ ਵੀ ਬਟਨਾ ਲਾਉਣਾ ਹੈ। ਤੇ ਨਾਲ ਮੇਰੇ ਖਿਆਲ 'ਚ ਇਹਨਾਂ ਦੇ ਸਿਸਟਰ ਨੇ, ਹੈ ਨਾ ਜੀ? ਹਾਂ, ਗਰੇਵਾਲ ਸਾਹਿਬ ਆਏ ਨੇ, ਹਰਦੀਪ ਗਰੇਵਾਲ। ਇਹ ਵੀ ਸਾਡੇ ਮਾਮਾ ਮਾਮੀ ਜੀ ਨੇ,
ਪਿੱਛੇ ਵਗ ਗਿਆ ਉਹ
ਇਹ ਵੀ ਬਟਨਾ ਲਾਉਣ ਆਏ ਨੇ। ਲਾ ਮਾੜੇ ਬਟਨਾ ਲਾਓ ਜੀ ਮਾਮੀ ਜੀ।
ਥੋੜਾ। ਬੇਟੇ ਨੂੰ ਇੱਧਰ ਨੂੰ ਘੁਮਾ ਲਓ, ਐ ਨੂੰ ਘੁਮਾ ਲਓ, ਇੱਧਰ ਨੂੰ ਘੁਮਾ ਲਓ
ਹਾਂ ਦੇਖੋ,
ਥੋੜਾ, ਉੱਪਰ ਦੀ ਕਰ ਲਓ ਪਲੀਜ਼।
ਬਹੁਤ ਚਾਅ ਹੈ ਇਹਨਾਂ ਨੂੰ ਵੀ।
ਸਮਾਈਲ ਕਰਕੇ ਵੀਰੇ।
ਇਹ ਵੀ ਮਾਮਾ ਜੀ ਨੇ, ਤੁਸੀਂ ਦੇਖੋ।
ਬੱਚੇ ਨੂੰ ਇਸ ਸਾਈਡ ਭੇਜ
ਭਾਈ ਤੇ ਭਰਜਾਈ ਨੇ, ਸਾਡੇ ਵੀ ਭਰਜਾਈ ਓ ਲੱਗੇ ਇਹ। ਦੇਖੋ ਨਾਲ ਉਹਨਾਂ ਦਾ ਬੇਟਾ, ਦੇਖੋ ਗੋਲੂ ਮੋਲੂ ਹੀ ਆ, ਬਹੁਤ ਚਾਅ ਆ ਉਹਨੂੰ ਵੀ।
ਸਾਹਮਣੇ
ਦੇਖੋ ਕਿਆ ਬਾਤ ਆ।
ਵੇਟ ਵੇਟ ਵੇਟ, ਸਾਹਮਣੇ ਵੀਰੇ।
ਇਹ ਅੰਮ੍ਰਿਤਪਾਲ ਦੇ ਫਰੈਂਡ ਨੇ, ਨਾਲ ਉਹਨਾਂ ਦੇ ਮਾਤਾ ਜੀ। ਤੇ ਭਰਜਾਈ ਵੀ ਆ ਗਈ ਹੁਣ ਬਟਨਾ ਲਾਉਣ। ਬਟਨਾ ਲਾਇਆ ਨਹੀਂ ਪਰ ਇਹਨੇ, ਪਤਾ ਨਹੀਂ ਹੱਥ ਲਿਬੜਨ ਤੋਂ ਡਰਦੀ ਹੈ। ਜਦੀ ਇਹਨੇ ਸਟੈਪ ਲੈ ਲਿਆ, ਕਹਿੰਦੀ ਮੈਂ ਲਾਊਂ। ਆਹ ਦੇਖੋ ਜਦੀ ਲਾਤਾ, ਥੋੜਾ ਜਿਹਾ ਹੱਥ ਟੱਚ ਜਿਹਾ ਹੀ ਕਰਦੀ ਹੈ। ਦੇਖੋ ਜੀ, ਇਹ ਮਾਸੀ ਜੀ ਆਏ ਨੇ, ਇਹ ਵੀ ਜਿਹੜਾ ਬਟਨਾ ਮਲ ਰਹੇ ਨੇ, ਨਾਲ ਇਹਨਾਂ ਦਾ ਬੇਟਾ। ਮਾਸੜ ਜੀ ਅੱਜ ਐਬਸੈਂਟ ਪਾਏ ਗਏ ਨੇ ਜੀ। ਇਹ ਮਾਸੀ ਜੀ ਆਏ ਨੇ, ਨਾਲ ਇਹਨਾਂ ਦੇ ਮੇਰੇ ਖਿਆਲ 'ਚ
ਖਾ ਲਓ, ਲੱਡੂ ਖਾ ਲਓ ਬਸ। ਨੀਚੇ ਰੱਖ।
ਬੇਬੇ ਜੀ ਨੇ। ਹਾਂਜੀ ਹਾਂਜੀ, ਬੇਬੇ ਜੀ ਨੂੰ ਵੀ ਬਹੁਤ ਚਾਅ ਹੈ ਆਪਣੇ ਪੋਤੇ ਨੂੰ ਵਿਆਹੁਣ ਦਾ। ਇਹ ਅੰਮ੍ਰਿਤਪਾਲ ਦੀਆਂ ਤਾਈ ਚਾਚੀ ਦੋਨੋਂ ਇਕੱਠੀਆਂ ਆਈਆਂ ਨੇ। ਦੋਸਤੋ, ਜਿਵੇਂ ਸਾਰਿਆਂ ਨੂੰ ਇਹ ਚਾਅ ਆ, ਇਹ ਅੰਮ੍ਰਿਤਪਾਲ ਦੇ ਮਾਸੀ ਤੇ ਮਾਸੜ ਜੀ ਨੇ। ਇਹਨਾਂ ਦੀ ਟੌਰ ਦੇਖੋ ਤੁਸੀਂ, ਕਿੰਨਾ ਚਾਅ ਆ ਇਹਨਾਂ ਨੂੰ ਆਪਣੇ ਭਾਣਜੇ ਨੂੰ ਵਿਆਹੁਣ ਦਾ ਤੇ ਬਟਨਾ ਮਲਣ ਆਏ ਨੇ ਇਹ। ਅੱਛਾ ਜੀ, ਦੇਖੋ ਇਹ ਆਪਣੇ ਪਿੰਡੋਂ ਹੀ ਇਹਨਾਂ ਦੇ ਮਾਸੀ ਜੀ ਨੇ ਅੰਮ੍ਰਿਤਪਾਲ ਦੇ। ਨਾਲ ਦੀ ਨਾਲ ਗਾਨੇ ਵੀ ਵੰਡੀ ਜਾਂਦਾ ਅੰਮ੍ਰਿਤਪਾਲ, ਦੇਖੋ ਤੇ ਟੋਕਰੀ ਰੁਪਈਆਂ ਦੀ ਭਰੀ ਜਾਂਦੀ ਆ। ਇੱਧਰ ਦੇਖੋ ਤੁਸੀਂ, ਕਿਆ ਬਾਤ ਆ। ਦੇਖੋ ਜੀ, ਅੰਮ੍ਰਿਤਪਾਲ ਦੇ ਚਾਚਾ ਚਾਚੀ ਬਹੁਤ ਕੀਮਤੀ ਸਮਾਂ ਕੱਢ ਕੇ ਆਏ ਨੇ, ਬਹੁਤ ਚਾਅ ਆ ਇਹਨਾਂ ਨੂੰ ਵੀ। ਹੁਣ ਚਾਚਾ ਮੇਰੇ ਖਿਆਲ 'ਚ ਦੇਖੋ, ਹਾਂ, ਕਿਆ ਬਾਤ ਹੈ ਜੀ। ਇਹ ਅੰਮ੍ਰਿਤਪਾਲ ਦੀਆਂ ਭਵਾਨੀਗੜ੍ਹ ਵਾਲੀਆਂ ਮਾਸੀਆਂ ਨੇ ਜਿਹੜੀਆਂ ਬਟਨਾਂ ਲਾਉਣ ਆਈਆਂ ਨੇ, ਨਾਲ ਇਹਨਾਂ ਦੇ ਬੱਚੇ ਨੇ। ਵੀ ਅੰਮ੍ਰਿਤਪਾਲ ਦੀ ਭੂਆ ਜੀ ਤੇ ਚਾਚੀ ਜੀ ਦੋਨੋਂ ਇਕੱਠੀਆਂ ਆਈਆਂ ਨੇ ਬਟਨ ਦੇ ਨਾਲ। ਫਿਰ ਹੁਣ ਦੂਸਰੀ ਚਾਚੀ ਆ ਗਈ। ਕਿਆ ਬਾਤ ਹੈ। ਅੰਮ੍ਰਿਤਪਾਲ ਦੇ ਚਾਚਾ ਚਾਚੀ ਆਏ ਨੇ। ਲਓ ਜੀ, ਭੂਆ ਫੁੱਫੜ ਜੀ ਨੇ ਇਹ। ਦੇਖੋ ਜੀ, ਇਹ ਭੂਆ ਜੀ ਤੇ ਨਾਲ ਉਹਨਾਂ ਦੀਆਂ ਦਰਾਣੀਆਂ।
ਸਾਹਮਣੇ ਇੱਧਰ ਦੇਖੋ।
ਦੇਖੋ, ਇਹ ਅੰਮ੍ਰਿਤਪਾਲ ਦੇ ਮੰਮੀ ਦੀ ਭੂਆ ਜੀ ਨੇ। ਦੇਖੋ, ਇਹਨਾਂ ਨੂੰ ਵੀ ਬਹੁਤ ਗੋਡੇ ਗੋਡੇ ਚਾਅ ਆ ਤੇ ਆਪ ਬਟਨਾਂ ਮਲਣ ਆਏ ਨੇ। ਸਿਹਤ ਹਾਲਾਂਕਿ ਇਹਨਾਂ ਦੀ ਅਲਾਉ ਨਹੀਂ ਕਰਦੀ, ਪਰ ਦੇਖੋ ਜੀ, ਹੁਣ ਮਾਸੀ ਜੀ ਦਾ ਪਰਿਵਾਰ ਆਇਆ, ਮਾਸੀ ਜੀ ਦਾ ਬੇਟਾ ਤੇ ਉਹਨਾਂ ਦੀ ਨੂੰਹ, ਭਰਜਾਈ ਲੱਗਦੀ ਹੈ ਸਾਡੀ ਵੀ, ਤੇ ਉਹ ਆਏ ਨੇ ਬਟਨਾਂ ਮਲਣ। ਦੇਖੋ, ਪਰ ਬਟਨੇ ਨੂੰ ਹੱਥ ਘੱਟ ਲਾਉਂਦੇ ਨੇ ਆ ਕੇ, ਪਤਾ ਨਹੀਂ ਹੱਥ ਲਿਬੜਨ ਤੋਂ ਡਰਦੇ ਨੇ। ਲਾਓ ਜੀ, ਬਟਨਾਂ ਮਲਣ ਆਏ ਹੋ ਤੁਸੀਂ, ਮਲੋ ਇਹਨੂੰ, ਥੋੜਾ ਗੋਰਾ ਕਰੋ ਤੜਕੇ ਨੂੰ। ਪਾਲ ਦੇ ਭੂਆ ਤੇ ਫੁੱਫੜ ਜੀ। ਕਿੱਥੇ ਵਾਲੇ ਨੇ ਬੀਬੀ? ਕਿੱਥੇ ਵਾਲੀ ਭੂਆ? ਫੱਗੂਵਾਲ ਵਾਲੀ ਭੂਆ ਇਹ। ਦੇਖ, ਮਾਸੀ ਦੀ ਕੁੜੀ ਭੂਆ ਹੁੰਦੀ ਹੈ। ਸਾਡੇ ਦਰਮਿਆਨ ਦਿੱਲੀ ਤੋਂ ਐਡੀ ਦੂਰੋਂ ਆ ਕੇ ਸੰਗਤਾਂ, ਇਹ ਜਿਹੜੇ ਚਾਚਾ ਚਾਚੀ ਪਹੁੰਚੇ ਨੇ, ਕਿੰਨਾ ਗੋਡੇ ਗੋਡੇ ਚਾਅ ਆ। ਦੇਖੋ, ਪਰ ਬਟਨਾ ਨਹੀਂ ਲਾ ਰਹੇ। ਬਟਨਾ ਕੌਲੀ ਚੋਂ ਲੈ ਕੇ ਲਾਓ ਜੀ, ਗੋਰਾ ਨਿਕਲ ਜੂ ਮੁੰਡਾ। ਆਹ ਬਣੀ ਆ ਗੱਲ ਦਿੱਲੀ ਵਾਲੀ। ਮਾਸੀ ਦਾ ਪਰਿਵਾਰ ਹੈ, ਮਾਸੀ ਦਾ ਬੇਟਾ ਤੇ ਉਹਨਾਂ ਦੀ ਨੂੰਹ, ਭਰਜਾਈ ਲੱਗੀ ਅੰਮ੍ਰਿਤਪਾਲ ਦੀ।
ਵੀਰੇ, ਪਿੱਛੇ ਥੋੜਾ।
ਦੇਖੋ, ਇਹ ਵੀ ਬਟਨਾਂ ਲਾਉਣ ਆਏ ਨੇ। ਇਹ ਅੰਮ੍ਰਿਤਪਾਲ ਦੇ ਮਾਸੀ ਜੀ ਦੇ ਵੱਡੇ ਮੁੰਡੇ ਨੇ ਤੇ ਇਹ ਜਿਹੜਾ ਕੱਲ ਨੂੰ ਸਰਵਾਲਾ ਬਣਨਾ। ਦੇਖੋ ਤੁਸੀਂ, ਕੀ ਨਾਮ ਹੈ ਜੀ ਇਹਦਾ? ਜਸਨੂਰ ਸਿੰਘ। ਦੇਖੋ ਜੀ, ਅੰਮ੍ਰਿਤਪਾਲ ਦੇ ਮਾਸੀ ਜੀ ਤੇ ਉਹਨਾਂ ਦੇ ਨੂੰਹ ਤੇ ਤੁਹਾਡੇ ਘਰ ਵਾਲੇ ਜੀ ਅਜੇ ਆਏ ਨਹੀਂ ਅੱਜ। ਦੇਖੋ, ਅਜੇ ਕੰਮਾਂ 'ਚ ਬਿਜੀ ਨੇ। ਦੇਖੋ, ਇਹ ਮਾਮੀ ਜੀ ਤੇ ਮਾਸੀ ਜੀ।
ਹਾਂਜੀ, ਸਾਹਮਣੇ ਦੇਖਿਓ ਇੱਕ ਮਿੰਟ।
ਭੂਆ ਦੇ ਬੇਟੀ। ਹਾਂਜੀ ਹਾਂਜੀ।
ਸਾਹਮਣੇ ਦੇਖਿਓ ਇੱਧਰ, ਇਸ ਸਾਈਡ ਦੇਖੋ।
ਦੇਖੋ, ਇੱਕ ਦਿੱਲੀ ਤੋਂ ਹੈ ਬੇਟੀ ਤੇ ਇੱਕ ਆ ਭੂਆ ਹੈ ਫੱਗੂ ਵਾਲੀ।
ਇਸ ਸਾਈਡ।
ਦੇਖੋ ਜੀ, ਇਹ ਭੈਣ ਤੇ ਉਹਨਾਂ ਦੇ ਘਰ ਵਾਲੇ ਜੀਜਾ ਜੀ ਦਫ਼ਤਰੀ ਵਾਲੇ ਤੋਂ। ਦਾਦੀ ਨੂੰ ਗੋਡੇ ਗੋਡੇ ਚਾਅ। ਇਹ ਨਾਲ ਭੂਆ ਜੀ ਨੇ ਤੇ ਉਹ ਦਾਦੀ ਜੀ, ਇਹਨਾਂ ਨੇ ਵੀ ਬਟਨਾ ਮਲਿਆ। ਪਾਲ ਦੇ ਭਰਾ ਜਿਹੜੇ ਬਟਨਾ ਮਲਣ ਆਏ ਨੇ ਹਲਦੀ ਦੀ ਰਸਮ ਤੇ, ਇਹਨਾਂ ਨੇ ਵੀ ਟਾਈਮ ਕੱਢਿਆ। ਹਾਂਜੀ, ਇਹ ਕੌਣ ਨੇ ਜੀ?
ਹੱਥ ਉੱਪਰ ਦੀ ਕਰੋ ਜੀ।
ਹੈ ਜੀ?
ਉੱਪਰ ਦੀ ਕਰੋ ਜੀ ਹੱਥ।
ਅੱਛਾ ਅੱਛਾ, ਇਹ ਵਿਚੋਲਾ ਵਿਚੋਲਣ ਨੇ ਜੀ, ਦੇਖੋ ਤੁਸੀਂ।
ਹਾਂਜੀ, ਪੱਲਾ ਸਹੀ ਕਰੋ।
ਚਲੋ ਵਧੀਆ ਜੀ, ਇਹਨਾਂ ਦਾ ਰੋਲ ਵੀ ਬਹੁਤ ਅਹਿਮੀਅਤ ਰੱਖਦਾ, ਤਾਂ ਹੀ ਕਿਤੇ ਦੋ ਪਰਿਵਾਰ ਆਪਸ ਵਿੱਚ ਮਿਲਦੇ ਨੇ।
ਬਸ ਠੀਕ ਹੈ, ਹੱਥ ਲਗਾਓ।
ਦੇਖੋ, ਇਹ ਮਾਸੀ ਦੇ ਬੇਟਾ ਜੀ ਤੇ ਉਹਨਾਂ ਦੀ ਨੂੰਹ, ਇਹ ਵੀ ਬਟਨਾ ਮਲ ਰਹੇ ਨੇ।
ਹਾਂਜੀ, ਸਾਹਮਣੇ।
ਇਹ ਵੀ ਮੈਨੂੰ ਲੱਗਦਾ ਹਜੇ ਤੱਤਾ ਘਾਹ ਹੋਇਆ।
ਪਾਲ ਦੇ ਜੀਜਾ ਜੀ ਤੇ ਭੈਣ ਜੀ, ਇਹਨਾਂ ਦੇ ਜਿਹੜੇ ਭਾਈ ਤੇ ਭਰਜਾਈ, ਨਾਲ ਉਹਨਾਂ ਦਾ ਬੇਟਾ। ਇਹ ਵੀ ਮਾਸੀ ਮਾਸੜ ਨੇ ਜੀ। ਲਓ ਜੀ, ਇਹ ਚਾਚੀ ਜੀ ਨੇ, ਨਾਲ ਉਹਨਾਂ ਦਾ ਪਰਿਵਾਰ। ਇਹ ਵੀ ਉਹਦੇ ਭਰਾ ਤੇ ਭਰਜਾਈ, ਨਾਲ ਉਹਨਾਂ ਦਾ ਪਰਿਵਾਰ। ਇਹਨਾਂ ਭੂਆ ਜੀ ਆਏ ਨੇ ਜੀ।
ਤੇਰੀ ਅੱਖ ਜਾਨੀ ਚੋਰ ਦੀ ਤੋੜਦੀ, ਤੇਰੀ ਮੇਰੀ ਜੋੜੀ ਹਾਏ ਰਾਜ ਰੰਗੀਤ ਚ।